ਅੱਜ ਦੀ ਕੱਖਿਆ ਨੂੰ ਵੇਖਣ ਵਾਲੇ ਸਾਰੇ ਮੁੰਡੇ ਕੁੜੀਆਂ ਨੂੰ ਅਸ਼ੋਕ ਭਾਰਦਵਾਜ ਦੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਵਿਦਿਆਰਥੀਓ, ਸਾਡਾ ਵਿਸ਼ਾ ਚੱਲਿਆ ਸੀ ਪਾਠ ਨੰਬਰ ਛੇ। ਆ ਇੱਕ ਕਵਿਤਾ ਹੈ, ਭਾਈ ਵੀਰ ਸਿੰਘ ਦੀ ਦੋ ਕਵਿਤਾਵਾਂ ਹਨ, ਗੁਲਾਬ ਦਾ ਫੁੱਲ ਤੋੜਨ ਵਾਲੇ ਨੂੰ ਤੇ ਸਮਾਂ। ਆਹ ਕਵਿਤਾਵਾਂ ਦੀ ਵਿਆਖਿਆ ਬਾਰੇ ਮੈਂ ਤੁਹਾਨੂੰ ਤੁਹਾਡੇ ਨਾਲ ਪਿੱਛੇ ਵਾਲੀ ਕੱਖਿਆ ਵਿੱਚ ਡਿਸਕਸ ਕੀਤਾ ਸੀ ਤੇ ਅੱਜ ਦੀ ਕੱਖਿਆ ਵਿੱਚ ਮੈਂ ਤੁਹਾਡੇ ਲਈ ਇਸ ਪਾਠ ਦੇ ਔਖੇ ਸ਼ਬਦਾਂ ਤੇ ਬਹੁ-ਵਿਕਲਪੀ ਪ੍ਰਸ਼ਨ ਕਿਹੜੇ ਹਨ, ਉਹਨਾਂ ਦੇ ਬਾਰੇ ਅੱਜ ਦੀ ਕੱਖਿਆ ਵਿੱਚ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਾਂਗਾ। ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕੀਤਾ ਸੀ, ਅੱਜ ਦੀ ਕੱਖਿਆ ਨੂੰ ਧਿਆਨ ਨਾਲ ਸੁਣੇ ਤੋਂ ਵੇਖੇ। ਵੇਖੋ ਜੀ, ਸਾਡਾ ਅੱਜ ਦਾ ਵਿਸ਼ਾ ਪਾਠ ਨੰਬਰ ਛੇ, ਕਵਿਤਾ ਗੁਲਾਬ ਦਾ ਫੁੱਲ ਤੋੜਨ ਵਾਲੇ ਨੂੰ ਸਮਾਂ, ਇਹਦੇ ਔਖੇ ਸ਼ਬਦਾਂ ਦੇ ਅਰਥ ਤੇ ਬਹੁ-ਵਿਕਲਪੀ ਪ੍ਰਸ਼ਨ ਕਿਹੜੇ ਹਨ। ਤੇ ਪਹਿਲਾ ਕਿਹੜਾ ਸੀ? ਔਖੇ ਸ਼ਬਦਾਂ ਦੇ ਹੱਕ ਮਹਿਕ ਖੁਸ਼ਬੂ, ਮਹਿਕ ਖੁਸ਼ਬੂ। ਦੂਜੇ ਨੰਬਰ ਤੇ ਡਾਲੀ ਟਹਿਣੀ, ਡਾਲੀ ਟਹਿਣੀ। ਤੇ ਤਿੰਨ ਨੰਬਰ ਤੇ ਹੱਟ ਦੁਕਾਨ, ਹੱਟ ਦੁਕਾਨ। ਤੇ ਚਾਰ ਨੰਬਰ ਤੇ ਪਲ ਪਲ ਛਿਨ ਬਹੁਤ ਥੋੜਾ ਸਮਾਂ, ਪਲ ਛਿਨ ਬਹੁਤ ਥੋੜਾ ਸਮਾਂ। ਨੰਬਰ ਪੰਜ ਜਾਸਾਂ, ਜਾਸਾਂ ਜਾਵਾਂਗਾ, ਜਾਸਾਂ ਜਾਵਾਂਗਾ। ਨੰਬਰ ਛੇ ਨਸ ਭੱਜ ਜਾਣਾ, ਨਸ ਭੱਜ ਜਾਣਾ। ਨੰਬਰ ਸੱਤ ਵਾਸਤੇ ਘੱਤਣਾ, ਵਾਸਤੇ ਘੱਤਣਾ, ਤਰਲੇ ਕਰਨਾ, ਵਾਸਤੇ ਕੱਤਣਾ, ਵਾਸਤੇ ਘੱਤਣਾ, ਤਰਲੇ ਕਰਨਾ। ਨੰਬਰ ਅੱਠ ਧਰੀਕ ਖੀਚਣਾ, ਧਰੀਕ ਖੀਚਣਾ। ਨੰਬਰ ਨੌ ਕੰਨੀ ਖਿਸਕਾਉਣਾ, ਪੱਲਾ ਛੁਡਾਉਣਾ। ਨੰਬਰ ਨੌ ਤੇ ਕੀ ਵੀ? ਕੰਨੀ ਖਿਸਕਾਉਣਾ, ਪੱਲਾ ਛੁਡਾਉਣਾ, ਕੰਨੀ ਖਿਸਕਾਉਣਾ, ਪੱਲਾ ਛੁਡਾਉਣਾ। ਨੰਬਰ ਦਸ ਅਟਕ ਰੁਕਾਵਟ, ਅਟਕ ਰੁਕਾਵਟ। ਤੇ ਗਿਆਰਾਂ ਨੰਬਰ ਤੇ ਤਿਰਖੇ ਤਿੱਖੇ ਤੇਜ਼, ਤਿੱਖੇ ਤੇਜ਼ ਤੇ ਤਿਰਖੇ ਤੇਜ਼। ਤੇ ਬਾਰਾਂ ਨੰਬਰ ਤੇ ਵੇਗ ਚਾਲ, ਵੇਗ ਚਾਲ। ਤੇਰਾਂ ਨੰਬਰ ਤੇ ਬੰਨ ਰੋਕ, ਬੰਨ ਰੋਕ। ਮੇਲਾ ਮਿਲਾਪ, ਮੇਲਾ ਮਿਲਾਪ। ਨਸ ਜਾਈ ਭੱਜ ਜਾਵੇਗੀ, ਨਸ ਜਾਈ ਭੱਜ ਜਾਵੇਗੀ। ਆ ਇਹਦੇ ਔਖੇ ਦੋਵਾਂ ਕਵਿਤਾਵਾਂ ਦੇ ਫੁੱਲ ਤੋੜਨ ਵਾਲੇ ਨੂੰ, ਗੁਲਾਬ ਦਾ ਫੁੱਲ ਤੋੜਨ ਵਾਲੇ ਨੂੰ ਤੇ ਸਮਾਂ, ਆ ਦੋ ਕਵਿਤਾਵਾਂ ਦੇ ਔਖੇ ਸ਼ਬਦਾਂ ਦੇ ਅਰਥ ਹਨ। ਤੇ ਇਹਦੇ ਬਹੁ-ਵਿਕਲਪੀ ਪ੍ਰਸ਼ਨ ਕਿਹੜੇ ਹਨ? ਗੁਲਾਬ ਦਾ ਫੁੱਲ ਤੋੜਨ ਵਾਲੇ ਨੂੰ ਸਮਾਂ, ਗੁਲਾਬ ਦਾ ਫੁੱਲ ਤੋੜਨ ਵਾਲੇ ਨੂੰ ਤੇ ਸਮਾਂ ਕਿਸ ਕਵੀ ਦੀ ਰਚਨਾ ਹੈ? ਗੁਲਾਬ ਦਾ ਫੁੱਲ ਤੋੜਨ ਵਾਲੇ ਨੂੰ ਸਮਾਂ ਆ ਭਾਈ ਵੀਰ ਸਿੰਘ ਦੀ ਰਚਨਾ ਹੈ। ਤੇ ਦੂਜਾ ਪ੍ਰਸ਼ਨ ਕਿਹੜਾ ਸੀ? ਗੁਲਾਬ ਦਾ ਫੁੱਲ ਤੋੜਨ ਵਾਲੇ ਨੂੰ ਕਵਿਤਾ ਵਿੱਚ ਕੌਣ ਬੋਲ ਰਿਹਾ ਸੀ? ਗੁਲਾਬ ਦਾ ਫੁੱਲ। ਬਈ ਇਹਦਾ ਉੱਤਰ ਕੀ ਸੀ? ਕੀ ਪੁੱਛਿਆ ਗਿਆ ਸੀ? ਗੁਲਾਬ ਦਾ ਫੁੱਲ ਤੋੜਨ ਵਾਲੇ ਨੂੰ ਕਵਿਤਾ ਵਿੱਚ ਕੌਣ ਬੋਲ ਰਿਹਾ ਸੀ? ਇਹਦੇ ਵਿੱਚ ਗੁਲਾਬ ਦਾ ਫੁੱਲ ਬੋਲ ਰਿਹਾ ਸੀ। ਤੀਜਾ ਪ੍ਰਸ਼ਨ ਕਿਹੜਾ ਸੀ? ਫੁੱਲ ਨੂੰ ਤੋੜਨ ਨਾਲ ਕੀ ਹੁੰਦਾ ਹੈ? ਫੁੱਲ ਨੂੰ ਤੋੜਨ ਨਾਲ ਮੁਰਝਾ ਜਾਂਦਾ ਹੈ, ਫੁੱਲ ਨੂੰ ਤੋੜਨ ਨਾਲ ਮੁਰਝਾ ਜਾਂਦਾ ਹੈ। ਨੰਬਰ ਚਾਰ, ਗੁਲਾਬ ਦਾ ਫੁੱਲ ਕਿੰਨੇ ਲੋਕਾਂ ਨੂੰ ਮਹਿਕਾਂ ਵੰਡਦਾ ਹੈ? ਗੁਲਾਬ ਦਾ ਫੁੱਲ ਕਿੰਨੇ ਲੋਕਾਂ ਨੂੰ ਮਹਿਕਾਂ ਵੰਡਦਾ ਹੈ? ਗੁਲਾਬ ਦਾ ਫੁੱਲ ਲੱਖਾਂ ਲੋਕਾਂ ਨੂੰ ਮਹਿਕਾਂ ਵੰਡਦਾ ਹੈ। ਨੰਬਰ ਪੰਜ, ਸਮਾਂ ਕਵਿਤਾ ਭਾਈ ਵੀਰ ਸਿੰਘ ਦੀ ਕਿਸ ਪੁਸਤਕ ਵਿੱਚੋਂ ਹੈ? ਜਿਹੜੀ ਸਮਾਂ ਕਵਿਤਾ ਹੈ, ਇਹ ਭਾਈ ਵੀਰ ਸਿੰਘ ਦੀ ਕਿਹੜੀ ਪੁਸਤਕਾਂ ਵਿੱਚੋਂ ਲਈ ਗਈ ਸੀ? ਆ ਬਿਜਲੀਆਂ ਦੇ ਤਾਰ ਪੁਸਤਕ ਵਿੱਚੋਂ ਲਈ ਗਈ ਸੀ। ਵਿਦਿਆਰਥੀਓ, ਸਾਡੀ ਅੱਜ ਦੀ ਕੱਖਿਆ ਇੱਥੋਂ ਸਮਾਪਤ ਹੋਈ ਸੀ। ਇਸ ਪਾਠ ਦੇ ਹੋਰ, ਇਹ ਦੋਵਾਂ ਕਵਿਤਾਵਾਂ ਦੇ ਹੋਰ ਜਿਹੜੇ ਪ੍ਰਸ਼ਨ ਸੀ, ਉਹ ਮੈਂ ਤੁਹਾਡੇ ਨਾਲ ਅੱਗੇ ਵਾਲੀ ਕੱਖਿਆ ਵਿੱਚ ਡਿਸਕਸ ਕਰਾਂਗਾ। ਮੈਨੂੰ ਲੱਗਦਾ ਹੈ ਤੁਹਾਨੂੰ ਅੱਜ ਦੀ ਕੱਖਿਆ ਚੰਗੀ ਲੱਗੀ ਹੋਊਗੀ ਤੇ ਅੱਜ ਦੀ ਕੱਖਿਆ ਨੂੰ ਵੇਖਣ ਲਈ ਸਾਰੇ ਮੁੰਡੇ ਕੁੜੀਆਂ ਨੂੰ ਅਸ਼ੋਕ ਭਾਰਦਵਾਜ ਦੀ ਸਤਿ ਸ੍ਰੀ ਅਕਾਲ, ਜੀ ਆਇਆਂ ਨੂੰ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।